ਪਿੱਛੇ ਤੱਕ ਆਵਾਜ਼ ਆਉਂਦੀ ਹੈ ਜੀ? ਪਿੱਛੇ ਤੱਕ ਆਵਾਜ਼ ਆਉਂਦੀ ਹੈ? ਅੱਛਾ, ਜਿਹੜੀ ਗੱਲਬਾਤ ਲਈ ਅੱਜ ਆਪਾਂ ਇਕੱਠੇ ਹੋਏ ਆ, ਉਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ। ਚਲੋ, ਦੇਰ ਆਏ ਦਰੁਸਤ ਆਏ, ਤੁਸੀਂ ਇਕੱਠੇ ਹੋਣ ਦਾ ਮਨ ਤੇ ਬਣਾਇਆ। ਮੈਂ ਤੁਹਾਡੀ ਇਸ ਚੀਜ਼ ਨੂੰ ਉਡੀਕਦੀ ਸੀ। ਮੇਰੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕੰਮ ਕਰਨ 'ਚ, ਪਰ ਸਾਥ ਤੁਹਾਡਾ, ਕਿਉਂਕਿ ਜੇ ਤੁਹਾਨੂੰ ਜ਼ਰੂਰੀ ਹੈ, ਲੱਗਦਾ ਹੈ ਵੀ ਤੁਹਾਡੇ ਪਿੰਡ ਦੀ ਸਫਾਈ ਹੋਣੀ ਚਾਹੀਦੀ ਹੈ, ਫੇਰ ਹੀ ਮੇਰਾ ਝਾੜੂ ਚੱਕਣ ਦਾ ਫਾਇਦਾ ਹੈ।
ਹਾਂਜੀ।
ਫੇਰ ਹੀ ਮੇਰਾ ਬੋਕਰ ਚੱਕਣ ਦਾ ਫਾਇਦਾ ਵੀ ਸਫਾਈ ਕਰਦੇ ਆ। ਤੇ ਜੇ ਤੁਹਾਨੂੰ ਹੀ ਲੋੜ ਨਹੀਂ, ਤੁਸੀਂ ਆਖੋ ਵੀ ਚਲ ਹੋ ਗਈ ਤਾਂ ਨਹੀਂ, ਨਾ ਹੋ ਗਈ ਤਾਂ ਨਹੀਂ, ਫਿਰ ਕੋਈ ਫਾਇਦਾ ਨਹੀਂ, ਕਿਉਂਕਿ ਤੁਹਾਡੇ ਹੌਸਲੇ ਨਾਲ ਅਸੀਂ ਚੱਲਣਾ ਹੁੰਦਾ। ਮੇਰੇ ਵੱਲੋਂ ਕੰਮ 'ਚ ਕੋਈ ਢਿੱਲ ਨਹੀਂ। ਤੇ ਇੱਥੇ ਜਿਹੜੇ ਇੱਕਾ ਦੁੱਕਾ ਖੜੇ ਵੀ ਹੋਣਗੇ, ਉਹਨਾਂ ਦੇ ਸਪੋਰਟਰ ਵੀ ਖੜੇ ਆ, ਜਿਹੜੇ ਬੰਦੇ ਡਿਸਟਰਬ ਕਰਨ ਵਾਲੇ ਹੈਗੇ ਆ, ਜਾ ਕੇ ਸੁਨੇਹਾ ਵੀ ਲਾ ਦਿਓ। ਵਿੱਚ ਇੱਕ ਅੱਧਾ ਸੁਣਨ ਵਾਲਾ ਵੀ ਖੜਾ, ਕੰਨ ਖੋਲ ਕੇ ਸੁਣ ਲਓ। ਸੈੱਟ ਕਰਕੇ ਲੈ ਜਾਊਂਗੀ ਪਿੰਡ ਚੋਂ ਹੀ, ਤੇ ਬਾਅਦ ਚ ਪਿੰਡ 'ਚ ਮੂੰਹ ਨਹੀਂ ਵਿਖਾਉਣਾ ਤੁਸੀਂ, ਠੀਕ ਹੈ? ਬਾਅਦ ਚ ਤੁਹਾਨੂੰ ਔਖਾ ਲੱਗੂਗਾ। ਪਹਿਲਾਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂਗੀ, ਪਰ ਜੇ ਤੁਸੀਂ ਐਂ ਡਿਸਟਰਬ ਕਰਦੇ ਹੋ ਪਿੰਡ ਨੂੰ ਵੀ ਆਹ ਚਾਰ ਨਸ਼ੇ ਪੱਤੇ, ਚਾਰ ਛਿੱਲੜਾਂ ਵਾਸਤੇ ਉਹ ਤੋਂ ਆਹ ਖੋਹ ਲਿਆ, ਉਹ ਤੋਂ ਆਹ ਖੋਹ ਲਿਆ, ਵੇਚਣ ਵਾਲੇ ਵੀ, ਖਰੀਦਣ ਵਾਲੇ ਵੀ ਕੰਨ ਖੋਲ ਕੇ ਸੁਣ ਲਓ, ਫਿਰ ਇੱਥੇ ਤੁਹਾਨੂੰ ਮੂੰਹ ਦਿਖਾਉਣਾ ਔਖਾ ਹੋ ਜਾਊਗਾ। ਜੇ ਕਿਸੇ ਦੀ ਕੋਈ ਮਜਬੂਰੀ ਹੈ, ਕਿਸੇ ਨੇ ਕੋਈ ਇਲਾਜ ਕਰਾਉਣਾ ਹੈ, ਕੋਈ ਨਸ਼ੇ ਪੱਤੇ ਤੋਂ ਪਰੇਸ਼ਾਨ ਹੈ ਤੇ ਉਹਦੇ ਨਾਲ ਖੜੇ ਆ, ਤੇ ਇਹ ਬਦਮਾਸ਼ੀ ਨਹੀਂ ਗੀ ਚੱਲਣੀ। ਉਹਦੀ ਜੇਬ ਪੱਟ ਲਈ, ਉਹਨੂੰ ਘੇਰ ਲਿਆ, ਉਹ ਤੋਂ ਆਹ ਖੋਹ ਲਿਆ, ਉਹ ਤੋਂ ਆਹ ਖੋਹ ਲਿਆ, ਇਹ ਨਹੀਂ ਚੱਲਣਾ।
ਮੈਡਮ ਜੀ, ਆਹ ਗੱਲਾਂ ਹੋਣਗੀਆਂ, ਫਿਰ ਤਾਂ ਆਪੇ ਬੰਨ ਪੈ ਜਾਊਗਾ, ਫਿਰ ਤਾਂ ਆਪੇ ਰੁਕਣਗੇ।
ਤੁਹਾਨੂੰ ਮਿਲਣਾ ਮੇਰਾ ਇਸੇ ਕਰਕੇ ਜ਼ਰੂਰੀ ਸੀ ਕਿਉਂਕਿ ਬੜੇ ਐਸਐਚਓ ਆਏ, ਬੜੇ ਗਏ, ਬੜੇ ਅਫਸਰ ਆਉਂਦੇ ਆ ਤੇ ਬੰਦੇ ਨੂੰ ਭੁਲੇਖਾ ਹੁੰਦਾ ਵੀ ਕੋਈ ਗੱਲ ਨਹੀਂ, ਥਾਣੇ ਜਾ ਆਏ, ਫਲਾਨੇ ਨੂੰ ਲੈ ਜਾਂਗੇ, ਚਾਹ ਦਾ ਕੱਪ ਪੀ ਕੇ ਮੁੜ ਆਏ। ਨਹੀਂ, ਸ਼ਰੀਫ ਬੰਦੇ ਵਾਸਤੇ ਚਾਹ ਦਾ ਕੱਪ ਹੈ ਤੇ ਕੁਰਸੀ ਹੈ, ਤੇ ਦੂਜੇ ਵਾਸਤੇ ਫਿਰ ਉਹੀ ਕੰਮ ਹੈ ਜਿਹੜਾ ਸਾਡਾ ਹੁੰਦਾ ਹੈ। ਮੇਰਾ ਤੁਹਾਨੂੰ ਦੱਸਣਾ ਜ਼ਰੂਰੀ ਸੀ। ਮੈਂ ਪਹਿਲਾਂ ਇਸ ਪਿੰਡ 'ਚ ਵੜੀ ਨਹੀਂ, ਇਸੇ ਕਰਕੇ ਨਹੀਂ ਵੜੀ ਵੀ ਕੋਈ ਐ ਨਾ ਕਹੇ ਵੀ ਜੀ ਅਸੀਂ ਤਾਂ ਮੋੜ ਤੇ ਇੱਥੇ ਤੁਰੇ ਜਾਂਦੇ, ਸਾਨੂੰ ਰੋਕ ਲਿਆ ਜੀ, ਅਸੀਂ ਬੈਠੇ ਸੀ। ਪਹਿਲੀ ਗੱਲ ਤਾਂ ਤੁਹਾਡਾ ਕੰਮ ਕੋਈ ਨਹੀਂ। ਜੇ ਤੁਸੀਂ ਤਾਸ਼ ਖੇਡਣੀ ਹੈ, ਗੱਲਾਂ ਬਾਤਾਂ ਮਾਰਨੀਆਂ, ਤੁਸੀਂ ਆਪਦੀ ਬੈਠਕ 'ਚ ਬੈਠੋ, ਆਪਦੇ ਦਰਵਾਜ਼ੇ 'ਚ ਬੈਠੋ। ਮੋੜਾਂ ਤੇ ਤੁਹਾਡਾ ਕੋਈ ਕੰਮ ਨਹੀਂ। ਲੇਟ ਨਾਈਟ ਵੀ ਤੁਸੀਂ ਉੱਥੇ ਉਹਦਾ ਮੋਟਰਸਾਈਕਲ ਘੇਰ ਕੇ ਉਹਨੂੰ ਪੁੱਛੋ ਵੀ ਤੁਹਾਡੀ ਆਇਡੈਂਟੀਫਿਕੇਸ਼ਨ ਦਿਓ, ਜਾਂ ਫਿਰ ਉਹਦੇ ਕੋਲੋਂ ਫੋਨ ਖੋਹ ਲਿਆ, ਉਹਦੇ ਕੋਲੋਂ ਪਰਸ ਖੋਹ ਲਿਆ, ਉਹਨੂੰ ਚਾਰ ਗਾਲਾਂ ਦਿੱਤੀਆਂ। ਕਿਉਂ ਬਈ, ਕੋਈ ਰਾਜਾ ਬਾਬੂ ਹੈ ਨਹੀਂਗਾ ਇੱਥੇ? ਤੇ ਹੁਣ ਮੈਂ ਤੁਹਾਨੂੰ ਇਹ ਦੱਸਤਾ ਵੀ ਕੰਨ ਖੋਲ ਕੇ ਸੁਣ ਲਿਓ, ਜਿਹੜੇ ਵੀ ਇੱਥੇ ਖੜੇ ਹੀ ਆ, ਇੱਥੇ ਵਿੱਚ ਹੀ ਆ, ਉਹਨਾਂ ਦੇ ਸਪੋਰਟਰ ਕੋਈ ਆਸੇ-ਪਾਸੇ ਨਹੀਂ। ਮੈਂ ਇਸ ਚੀਜ਼ ਤੋਂ ਅਣਜਾਣ ਨਹੀਂਗੀ। ਪਹਿਲੀ ਗੱਲ ਤਾਂ ਮੈਨੂੰ ਅਣਜਾਣ ਨਹੀਂ ਸਮਝਣਾ ਵੀ ਇਹਨੂੰ ਪਤਾ ਕੁਛ ਨਹੀਂਗਾ। ਠੀਕ ਹੈ, ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ ਹੈ ਤੇ ਸਾਨੂੰ ਤਕਰੀਬਨ ਤੁਹਾਡੇ ਪਿੰਡੋਂ ਆਉਣ ਵਾਲੀਆਂ ਦਰਖਾਸਤਾਂ ਤੋਂ ਪਤਾ ਲੱਗ ਜਾਂਦਾ ਵੀ ਤੁਹਾਡੇ ਪਿੰਡ 'ਚ ਕੀ ਮਾਹੌਲ ਹੈ। ਮੈਂ ਪਹਿਲਾਂ ਵੀ ਆ ਸਕਦੀ ਸੀ, ਮੈਂ ਇਸੇ ਕਰਕੇ ਨਹੀਂ ਆਈ ਵੀ ਇੱਕ ਵਾਰੀ ਆਪਾਂ ਸਾਰੇ ਮਿਲ ਲਈਏ, ਕਿਸੇ ਦੇ ਮਨ 'ਚ ਕੋਈ ਭੁਲੇਖਾ ਨਾ ਰਹਿ ਜੇ।
ਸਹੀ ਗੱਲ ਹੈ ਜੀ ਇਹ ਤਾਂ।
ਤੇ ਕੱਲ ਨੂੰ ਕੋਈ ਆਖੇ ਜੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ।
ਹਾਂਜੀ।
ਪਹਿਲੀ ਗੱਲ ਤਾਂ ਤੁਸੀਂ ਇਹ ਪਛਾਣ ਕਰ ਲਓ ਵੀ ਮੇਰੀ ਪੋਸਟਿੰਗ ਐਜ਼ ਐਸਐਚਓ ਤੁਹਾਡੇ ਏਰੀਆ 'ਚ ਹੋਈ ਹੈ, ਮੇਰੀ ਜ਼ਿੰਮੇਵਾਰੀ ਹੈ। ਦੂਜੀ ਗੱਲ, ਤੁਹਾਨੂੰ ਪਤਾ ਹੀ ਹੈ, ਤੁਸੀਂ ਆਲਮੋਸਟ ਮੇਰੇ ਬਾਰੇ ਸੁਣਿਆ ਹੀ ਆ, ਮੇਰੀ ਕੋਈ ਲਿਹਾਜ਼ ਨਹੀਂ ਕੋਈ। ਮੈਂ ਫਿਰ ਰਾਜ਼ੀਨਾਮੇ ਵਾਲੇ ਬੰਦੇ ਮੈਂ ਬੈਠਣ ਨਹੀਂ ਦਿੰਦੀ ਹੁੰਦੀ ਇਹੋ ਜਿਹੇ ਕੰਮ 'ਚ। ਜਿਹੜਾ ਨਸ਼ੇੜੀ ਬੰਦੇ ਮਗਰ ਆਉਂਦਾ, ਮੈਂ ਪਹਿਲਾਂ ਉਹਨੂੰ ਦਵਲਦੀ ਆ।
ਵੀ ਤੂੰ ਆਪਣਾ ਕੰਮ ਕਰ, ਸਾਨੂੰ ਆਪਣਾ ਕਰ ਲੈਣ ਦੇ।
ਇਹ ਸਹੀ ਗੱਲ ਹੈ ਜੀ।
ਤੀਜੀ ਗੱਲ,
ਇੱਕ ਤੁਹਾਡੀ ਗੱਲ ਵਿੱਚ ਹੀ ਹੈ ਜੀ, ਕੱਲ ਨੂੰ ਕੋਈ ਵੀ ਨਸ਼ੇ ਪੱਤੇ ਵਾਲਾ ਬੰਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਬੰਦਾ, ਜੇ ਮੰਨ ਲਓ ਕੱਲ ਤੋਂ ਮੈਂ ਵੀ ਛਡਾਉਣ ਜਾਵਾਂ ਤਾਂ ਤੁਸੀਂ ਮੈਨੂੰ ਵੀ ਫੜ ਕੇ ਉੱਥੇ ਬਹਾ ਲੈਣਾ ਜੀ।
ਬਿਲਕੁਲ।
ਹਾਂ, ਇਹ ਹੋਣਾ ਚਾਹੀਦਾ ਜੀ।
ਠੀਕ ਹੈ।
ਹਾਂ, ਠੀਕ ਹੈ।
ਕੋਈ ਬੰਦਾ ਨਸ਼ੇੜੀ ਬੰਦੇ ਦੇ ਮਗਰ ਨਾ ਆਵੇ। ਇੱਥੇ ਹੀ ਘਰ ਦੇ ਬੈਠੇ ਨੇ, ਘਰ ਦੇ ਇਹ ਸੋਚ ਸੁਣ ਲਓ ਹੁਣ ਤੁਸੀਂ, ਬਾਅਦ ਚ ਮੈਂ ਤਰਸ ਤੁਰਸ ਨਹੀਂ ਕਰਨਾ, ਬਾਅਦ ਚ ਕਹਿੰਦੇ ਇਹਦੀ ਮਾਂ ਬਿਮਾਰ ਹੈ, ਇਹਦੀ ਭੈਣ ਵਿਆਹੁਣ ਵਾਲੀ ਹੈ, ਇਹਦਾ ਫਲਾਣਾ ਹੈ, ਇਹਦਾ ਧੀਕੜਾ ਹੈ। ਪਹਿਲਾਂ ਆਪਦੇ ਬੱਚਿਆਂ ਨੂੰ ਸਮਝਾਓ, ਪਹਿਲੀ ਜ਼ਿੰਮੇਵਾਰੀ ਤੁਹਾਡੀ ਹੈ। ਜਦੋਂ ਤੁਹਾਡਾ ਬੱਚਾ ਸਮਾਜ ਵਾਸਤੇ ਮੁਸੀਬਤ ਖੜੀ ਕਰਦਾ ਹੈ, ਫਿਰ ਉਹ ਕੱਲ ਨੂੰ ਚਾਰ ਬੰਦਿਆਂ ਦਾ ਨੁਕਸਾਨ ਕਰੇ, ਇਦੋਂ ਚੰਗਾ ਫਿਰ ਉਹਨੂੰ ਨਾ ਫੜ ਕੇ ਅੰਦਰ ਦੇ ਦਿਆਂ, ਚਾਰ ਤਾਂ ਬਚਾਵਾਂ। ਫਿਰ ਤੁਸੀਂ ਮੈਨੂੰ ਕੱਲ ਨੂੰ ਆਖੋ ਵੀ ਜੀ ਨਹੀਂ ਐਸਐਚਓ ਸਾਹਿਬ, ਤੁਸੀਂ ਤਾਂ ਇਹ ਤਰਸ ਕਰ ਲੈਣਾ ਸੀ ਜੀ, ਇਹਦੀ ਤਾਂ ਭੈਣ ਦਾ ਵਿਆਹ ਰੱਖਿਆ ਹੋਇਆ। ਤੇ ਜਿਹਨੂੰ ਆਪਦੀ ਭੈਣ ਉਹਦੀ ਕੁਛ ਨਹੀਂ ਲੱਗਦੀ, ਉਹਨੂੰ ਨਹੀਂ ਪਤਾ ਵੀ ਮੇਰੇ ਘਰੇ 'ਚ ਕੀ ਪ੍ਰੋਬਲਮ ਹੈ ਤੇ ਮੈਂ ਕਿਵੇਂ ਰਹਿਣਾ। ਇਸੇ ਕਰਕੇ ਆਪਾਂ ਇਹ ਇਕੱਠ ਰੱਖਿਆ। ਮੈਂ ਕੋਈ ਇਹ ਜਿਹੜੀ ਫਾਰਮੈਲਿਟੀ ਵਾਲੀ ਮੀਟਿੰਗ ਨਹੀਂ ਰੱਖੀ। ਮੈਂ ਵੱਜਦੇ ਵੱਜਦੇ ਤੁਹਾਨੂੰ ਡੰਕੇ ਦੇ ਜ਼ੋਰ ਤੇ ਦੱਸਣ ਆਈ ਹਾਂ ਵੀ ਜਦੋਂ ਮੈਂ ਆਪਦਾ ਕੰਮ ਟਾਈਟ ਕਰ ਲਿਆ, ਫਿਰ ਮੈਂ ਸੁਣਨਾ ਨਹੀਂ। ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ, ਤੁਸੀਂ ਇਸ ਪਿੰਡ 'ਚ ਰਹਿਣਾ, ਇਹਨੂੰ ਚੰਗਾ ਮਾਹੌਲ ਦੇਣਾ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜਿਹੜੇ ਸ਼ਰੀਫ ਲੋਕ ਖੜੇ ਆ, ਤੁਹਾਡੀ ਜ਼ਿੰਮੇਵਾਰੀ ਹੈ ਵੀ ਇਹ ਪਿੰਡ ਐਵੇਂ ਸ਼ਰੀਫ ਰਵੇ, ਸ਼ਰਾਫਤ 'ਚ ਰਵੇ। ਉਹਦੇ ਲਈ ਤੁਸੀਂ ਕੀ ਕਰਨਾ ਜੀ, ਤੁਸੀਂ ਆਪਣਾ 5, 10, 20 ਮੈਂਬਰਾਂ ਦੀ ਜੀ ਕਮੇਟੀ ਬਣਾਓ। ਜਿੰਨੇ ਵੀ ਆਪਣੇ ਪੁਆਇੰਟ, ਆਪਾਂ ਸਾਰੇ ਪੁਆਇੰਟ ਕਵਰ ਕਰਾਂਗੇ, ਬਾਹਰੋਂ ਆਉਣ ਵਾਲੇ ਨੂੰ ਤੇ ਇੱਥੋਂ ਜਾਣ ਵਾਲੇ ਨੂੰ। ਦੂਜਾ ਜਿਹੜਾ ਮੈਨੂੰ ਆਲਤੂ ਫਾਲਤੂ ਚਾਰ ਉੱਥੇ ਚਾਰ ਉੱਥੇ ਮੰਡਲੀਆਂ ਜਿਹੜੀਆਂ ਫਾਲਤੂ ਦੀਆਂ ਬਹਿਣ ਵਾਲੀਆਂ, ਮੈਨੂੰ ਪਤਾ ਹੁੰਦਾ ਵੀ ਇੱਥੇ ਹਾਂ ਜਿਹੜੇ ਫਾਲਤੂ ਇੱਥੇ ਬਹਿ ਕੇ ਤਖਤਪੋਸ਼ ਤੇ ਅੱਡਿਆਂ ਤੇ ਪੈਗ ਪੁੱਗ ਲਾਉਣ ਵਾਲੇ, ਉਹਦੀਆਂ ਬੋਤਲਾਂ ਉਹਦੇ ਘਰੇ ਰੱਖੋ। ਜੇ ਮੈਂ ਕੋਈ ਬੋਤਲ ਲੈ ਕੇ ਬੈਠਾ ਬੰਦਾ ਹੈ ਜੀ ਪਬਲਿਕ ਵਾਲੀ ਥਾਂ ਤੇ ਬੈਠਾ ਦੇਖ ਲਾ, ਉਹ ਕੰਮ ਕਾਰਵਾਈ ਕਰ ਦੇਣੀ ਆਪਣੀ। ਤੁਸੀਂ ਆਪਣੇ ਘਰੇ ਬੈਠ ਜਾਓ, ਤੁਹਾਡੇ ਕੋਈ ਅਹਾਤਾ ਬਣਿਆ ਹੋਇਆ ਉੱਥੇ ਬੈਠ ਜਾਓ, ਕੋਈ ਦਿੱਕਤ ਨਹੀਂ ਗੀ। ਜਿਹੜੇ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਸੇ ਦੀ ਗੱਡੀ ਰੋਕ ਲਈ, ਕਿਸੇ ਦਾ ਕੀ ਮਤਲਬ ਹੈ। ਜੇ ਤੁਹਾਨੂੰ ਕੋਈ ਦਿੱਕਤ ਹੈ ਸਾਨੂੰ ਦੱਸੋ, ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ। ਕਮੇਟੀ ਆਪਾਂ ਬਣਾ ਦਿੰਦੇ ਹਾਂ, ਕਮੇਟੀ ਵਾਲੇ ਨਾਲ ਅਸੀਂ ਮੁਲਾਜ਼ਮ ਲਾ ਦਾਂਗੇ, ਆਪਾਂ ਦੇਖ ਲਵਾਂਗੇ।